ਮੈਂ ਬਲਵੰਤ ਸਿੰਘ ਘੋ। ਅੱਜ ਅਸੀਂ ਸੜਕ ਦੇ ਸੰਬੰਧ ਦੇ ਵਿੱਚ ਜੋ ਐਲਾਨ ਕੀਤਾ ਸੀ ਕਿ ਤਿੰਨ ਤਰੀਕ ਨੂੰ ਜਿਹੜਾ ਉਹ ਧਰਨਾ ਦਿੱਤਾ ਜਾਏਗਾ, ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਕੋਲ ਐਸਡੀਓ ਸਾਹਿਬ ਜਿਹੜੇ ਮੰਡੀ ਬੋਰਡ ਦੇ ਨੂੰ ਆਏ ਨੇ। ਉਹਨਾਂ ਨੇ ਸਾਰੇ ਸਾਨੂੰ ਆਪਣੀ ਗੱਲ ਦੱਸੀ ਹੈ ਕਿ ਅਠਾਈ ਦਸ ਨੂੰ ਜਿਹੜਾ ਚੌਵੀ ਨੂੰ ਇਹਨਾਂ ਨੇ ਆਪਣਾ ਐਸਟੀਮੇਟ ਬਣਾ ਕੇ ਜਿਹੜਾ ਭੇਜਿਆ ਸੀ, ਉਹਦੀ ਹਾਲੇ ਕੋਈ ਅਪਰੂਵਲ ਨਹੀਂ ਆਈ। ਇਹਨਾਂ ਕੋਲ ਨਾ ਕੋਈ ਪੈਸਾ ਹੈ, ਨਾ ਕੋਈ ਅਪਰੂਵਲ ਹੈਗੀ ਹੈ। ਇਹ ਕੰਮ ਲਾਉਣ ਤੋਂ ਅਸਮਰਥ ਹਨ ਅਤੇ ਇਸ ਕਰਕੇ ਅਸੀਂ ਜਿਹੜਾ ਉਹ ਧਰਨਾ ਹੈ ਉਹ ਮੁਲਤਵੀ ਕਰ ਕਰ ਦਿੱਤਾ ਹੈ। ਔਰ ਇਹਨਾਂ ਦੀ ਗੱਲ ਸੁਣਨ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਆਪ ਸਰਕਾਰ ਹੈ, ਉਹ ਲੋਕਾਂ ਦੇ ਪ੍ਰਤੀ ਜਿਹੜੀ ਹੈ ਉਹ ਬਿਲਕੁਲ ਮਤਲਬ ਅਣਗਹਿਲੀ ਕਰ ਰਹੀ ਹੈ। ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਲੋਕਾਂ ਦਾ ਲੰਘਣਾ ਆਉਣਾ ਜਾਣਾ ਮੁਸ਼ਕਲ ਹੈ। ਸਾਰੇ ਜੀਵਨ ਦੀ ਲਾਈਫ ਲਾਈਨ ਪਠਾਨਕੋਟ ਨਾਲ ਜੁੜੀ ਹੋਈ ਹੈ। ਇੱਥੇ ਤੇ ਹੁਣ ਬੱਸਾਂ ਵਾਲੇ ਵੀ ਜਿਹੜੇ ਨੇ ਉਹ ਜਵਾਬ ਦੇ ਰਹੇ ਨੇ ਕਿ ਅਸੀਂ ਜਿਹੜੀਆਂ ਬੱਸਾਂ ਉਹ ਖੜ੍ਹੀਆਂ ਕਰ ਦਿਆਂਗੇ, ਕਿਉਂਕਿ ਸਾਡੇ ਟਾਇਰ ਜਿਹੜੇ ਨੇ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ। ਇਸ ਕਰਕੇ ਅਸੀਂ ਇਹ ਧਰਨਾ ਜਿਹੜਾ ਤਿੰਨ ਤਰੀਕ ਦਾ ਇਹ ਮੁਲਤਵੀ ਕਰਕੇ ਇਹਨੂੰ ਸਸਪੈਂਡ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਇਹ ਧਰਨਾ ਮੁਜ਼ਾਹਰਾ ਜਿਹੜਾ ਉਹ ਸਾਰੇ ਲੋਕਾਂ ਦੇ ਨਾਲ, ਜਿੰਨੇ ਵੀ ਚੌਦਾਂ ਪੰਦਰਾਂ ਪਿੰਡ ਨੇ, ਉਹਨਾਂ ਦੇ ਸਰਪੰਚਾਂ, ਪੰਚਾਇਤਾਂ ਅਤੇ ਲੋਕਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਜਿਹੜਾ ਹੈ ਸਰਕਾਰ ਦੇ ਖਿਲਾਫ ਅਸੀਂ ਵੱਡਾ ਧਰਨਾ, ਰੋਸ ਮੁਜ਼ਾਹਰਾ ਜਿਹੜਾ ਉਹ ਕਰਾਂਗੇ। ਇਸ ਕਰਕੇ ਜਿਹੜਾ ਹੁਣ ਦਾ ਧਰਨਾ ਤਿੰਨ ਤਰੀਕ ਦਾ ਹੈ, ਇਹ ਅਸੀਂ ਮੁਲਤਵੀ ਕਰਦੇ ਹਾਂ, ਇਹਨੂੰ ਸਸਪੈਂਡ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਲਈ ਅਸੀਂ ਤਿਆਰੀਆਂ ਕਰਦੇ ਹਾਂ, ਕਿਉਂਕਿ ਐਸਡੀਓ ਸਾਹਿਬ ਨੇ ਇਹ ਗੱਲ ਦੱਸੀ ਹੈ ਕਿ ਜਦੋਂ ਤੱਕ ਸਾਨੂੰ ਅਪਰੂਵਲ ਨਾ ਮਿਲੀ ਤੇ ਅਸੀਂ ਕੰਮ ਨਹੀਂ ਲਾ ਸਕਦੇ, ਕਿਉਂਕਿ ਪੈਸਾ ਸਰਕਾਰ ਨੇ ਦੇਣਾ ਹੈ। ਸਰਕਾਰ ਇਸ ਗੱਲ ਵੱਲੋਂ ਆਨਾਕਾਨੀ ਕਰਦੀ ਕਿ ਪਈ ਹੈ ਔਰ ਅਸੀਂ ਜੋ ਪਿੱਛੇ ਵਾਅਦਾ ਕੀਤਾ ਸੀ ਉਹ ਅਸੀਂ ਪੂਰਾ ਨਹੀਂ ਕਰ ਸਕੇ। ਇਸ ਕਰਕੇ ਅਸੀਂ ਜਿਹੜਾ ਸਾਡਾ ਜਿਹੜਾ ਲੋਕਾਂ ਦਾ ਰੋਸ ਹੈ ਹੁਣ ਉਹ ਮੰਡੀ ਬੋਰਡ ਤੋਂ ਇਲਾਵਾ ਆਪਣੇ ਜਿਹੜਾ ਪੰਜਾਬ ਸਰਕਾਰ 'ਤੇ ਹੈਗਾ, ਭਗਵੰਤ ਮਾਨ ਦੀ ਸਰਕਾਰ 'ਤੇ ਹੈਗਾ, ਮੰਤਰੀ ਲਾਲ ਚੰਦ ਦੀ ਜਿਹੜੇ ਨਾ ਇਹਨਾਂ ਦੇ ਉੱਤੇ ਹੈਗਾ, ਜਿਹੜੇ ਕਿ ਪਠਾਨਕੋਟ ਦੇ ਮੰਤਰੀ ਹੋਣ ਦੇ ਬਾਵਜੂਦ ਵੀ ਪਠਾਨਕੋਟ ਦੀਆਂ ਸੜਕਾਂ ਦੇ ਵਿੱਚ ਲੋਕਾਂ ਦੀ ਬਹੁਤ ਬੁਰੀ ਦੁਰਦਸ਼ਾ ਹੋ ਰਹੀ ਹੈ, ਉਹ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦੇ ਪਏ। ਅਸੀਂ ਫਿਰ ਇਹ ਪ- ਪ- ਪੰਜਾਬ ਦੇ ਮੰਤਰੀ ਜਿਹੜੇ ਨੇ ਲਾਲ ਚੰਦ ਕਟਾਰੀਆ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਲੋਕਾਂ ਦੇ ਭਲੇ ਲਈ ਕੋਈ ਸੋਚੋ। ਤੁਸੀਂ ਜਿਹੜੀ ਜਮਾਤ 'ਚੋਂ ਆਏ ਹੋ ਉਹਦੀ ਕੋਈ ਲਾਜ ਰੱਖੋ, ਉਹਦੇ ਉਹਦੇ ਬਾਰੇ 'ਚ ਕੋਈ ਸ਼ਰਮ ਧਰਮ ਦੀ ਕ- ਲਾਜ ਰੱਖੋ ਔਰ ਲੋਕਾਂ ਦੇ ਪੱਖ ਦੇ ਵਿੱਚ ਜਿਹੜੇ ਆ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਜਿਹੜੀਆਂ ਤੁਸੀਂ ਪਹਿਲੇ ਲੋਕਾਂ ਦੇ ਵਿੱਚ ਲੜਾਈਆਂ ਦਿੰਦੇ ਸੀ, ਅੱਜ ਉਹ ਲੜਾਈਆਂ ਯਾਦ ਕਰਕੇ ਦੁਬਾਰਾ ਜਿਹੜਾ ਉਹ ਲੋਕਾਂ ਦੇ ਭਲੇ ਲਈ ਕਰੇ ਸੋਚੋ, ਆਪਣੇ ਆਪ ਨੂੰ ਛੱਡ ਦਿਓ। ਇਸ ਕਰਕੇ ਅੱਜ ਅਸੀਂ ਜਿਹੜਾ ਧਰਨਾ ਆ ਉਹ ਮੁਲਤਵੀ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਬੜਾ ਵੱਡਾ ਜਿਹੜਾ ਧਰਨਾ ਉਹਦੀ ਤਿਆਰੀ ਕਰਕੇ ਅਤੇ ਅਸੀਂ ਕਰਾਂਗੇ। ਅਗਰ ਜੇ ਸਰਕਾਰ ਨੇ ਜੇ ਅਪਰੂਵਲ ਜਲਦੀ ਤੋਂ ਜਲਦੀ ਨਾ ਦਿੱਤੀ ਤਾਂ ਉਹਦੇ ਖਿਲਾਫ ਜਿਹੜਾ ਆ ਅਸੀਂ ਉਹ ਧਰਨਾ ਜੋ ਵੀ ਰੂਪ ਰੇਖਾ ਚੌਦਾਂ ਪੰਦਰਾਂ ਪਿੰਡਾਂ ਦੀ ਬਣਾਂਗੀ, ਉਹਦੇ ਸੰਬੰਧ ਦੇ ਵਿੱਚ ਅਸੀਂ ਮੁੜ ਕੇ ਜਾਮ ਕਰਾਂਗੇ ਔਰ ਫਿਰ ਜਾਮ ਵੀ ਜਿਹੜਾ ਉਹ ਅਣਮਿੱਥੇ ਸਮੇਂ ਲਈ ਕਰਾਂਗੇ। ਇਹਨਾਂ ਨਹੀਂ, ਸਰਕਾਰ ਤੇ ਜਿਹੜੀ ਹੈ ਨਾ ਭਗਵੰਤ ਮਾਨ ਤੇ ਝੂਠ ਦਾ ਪੁਲੰਦਾ ਹੈ। ਉਹ ਮਤਲਬ ਜੋ ਵੀ ਡਟੀਆ ਨੱਟ ਕਰਦਾ ਸੀ, ਜੋ ਲੋਕਾਂ ਨੂੰ ਹੱਸਣ ਹਸਾਉਣ ਦਾ ਕੰਮ ਕਰਦਾ ਸੀ, ਉਹ ਜਿਹੜਾ ਕੰਮ ਇਹਨੇ ਲੋਕਾਂ ਨਾਲ ਕਰਕੇ ਅਤੇ ਅੱਜ ਜਿਹੜਾ ਹੈ ਉਹ ਡਰਾਮੇ ਕਰ ਰਿਹਾ। ਰੰਗਲਾ ਪੰਜਾਬ ਦਾ ਤਾਂ ਨਾਂ ਇਹਨੇ ਬਦਨਾਮ ਕੀਤਾ, ਭਗਤ ਸਿੰਘ ਦਾ ਨਾਂ ਬਦਨਾਮ ਕੀਤਾ। ਉਹਦੀ ਪੱਗ ਬੰਨ੍ਹ ਕੇ ਸਿਰ 'ਤੇ ਅੱਜ ਲੋਕਾਂ ਦੇ ਨਾਲ ਇਹ ਝੂਠ ਬੋਲਦਾ ਪਿਆ। ਵੀਹ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦਾ ਜਿਹੜਾ ਬਿਜਲੀ ਦਾ ਬਿੱਲ ਇਹਨੇ ਮਾਫ ਕੀਤਾ ਆ, ਅੱਜ ਉਹ ਡਿਪਾਰਟਮੈਂਟ ਦੇ ਜਿਹੜੇ ਕਨਾ ਮੁਲਾਜ਼ਮ ਨੇ, ਉਹ ਤਨਖਾਹ ਤੋਂ ਵਾਂਝੇ ਕੀਤੇ ਨੇ। ਇਹਨੇ ਜਨਾਨੀਆਂ ਨੂੰ ਮੁਫਤ ਸਫ਼ਰ ਦਾ ਜਿਹੜਾ ਪਾਸ ਦੇ ਕਿਨਾ ਆਧਾਰ ਕਾਰਡ ਤੇ ਕੀਤਾ ਸੀ, ਤਿੰਨ ਸੌ ਤੇ ਅੱਸੀ ਕਰੋੜ ਰੁਪਈਆ ਅੱਜ ਜਿਹੜਾ ਆ ਉਹ ਪੰਜਾਬ ਰੋਡਵੇ ਮੰਗਦਾ ਪਿਆ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ। ਇਹ ਕਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕਰਦਾ? ਇਹ ਤੇ ਸਿਰਫ ਇੱਕ ਗੱਦੀ ਤੇ ਪਹੁੰਚਣ ਦੀਆਂ ਗੱਲਾਂ ਕਰਦਾ। ਅੱਜ ਇਹ ਕਹਿ ਰਹੇ ਨੇ ਕਿ ਅਸੀਂ ਤਿੰਨ ਉਹ ਜਿੱਤ ਲੈਣੀਆਂ, ਕਹਿਣਾ ਸੀਟਾਂ ਜਿੱਤ ਲਈਆਂ ਨੇ ਪੰਜਾਬ ਦੇ ਵਿੱਚ, ਪਰ ਨਹੀਂ, ਉਹ ਸੀਟਾਂ ਨਹੀਂ ਜਿੱਤੀਆਂ, ਇਹਨਾਂ ਨੂੰ ਭੁਲੇਖਾ ਹੈਗਾ। ਉਹ ਤੇ ਪਾਸਕੂ ਜਿਹੜੇ ਅਕਾਲੀ ਹੈ, ਇਹਨਾਂ ਨੂੰ ਮੁੜ ਕੇ ਗ- ਕਿਹੜਾ ਤਿੰਨ ਸੀਟਾਂ ਦੇ ਗਏ ਨੇ, ਵਰਨਾ ਇਹਨਾਂ ਦੀ ਅੱਜ ਇਹ ਇਲੈਕਸ਼ਨ ਕਰਵਾ ਕੇ ਦੇਖ ਲੈਣ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਕਿਉਂਕਿ ਇਹ ਲੋਕਾਂ ਦਾ ਭਲਾ ਨਹੀਂ ਕਰ ਰਹੇ, ਲੋਕਾਂ ਨੂੰ ਠੱਗ ਰਹੇ ਨੇ, ਲੁੱਟ ਰਹੇ ਨੇ ਔਰ ਲੋਕਾਂ ਦੇ ਨਾਲ ਇਹ ਬੇਈਮਾਨੀ ਕਰਕੇ ਆਪਣੀ ਸਰਕਾਰ ਕੁਰਸੀਆਂ ਤੇ ਆਪਣੇ ਪੈਸੇ ਬਣਾ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।